ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ, ਹਜ਼ਾਰਾਂ ਕਾਫਲੇ ਆਂਦੇ, ਮੇਰੇ ਸੱਚ ਦੇ ਗਵਾਹ ਬਣਦੇ। ਜਾਂ ਫਿਰ ਐਨਾ ਸੱਚ ਨਾ ਬੋਲ ਕਿ ਕੱਲਾ ਰਹਿ ਜਾਵੇਂ, ਚਾਰ ਕੁ ਬੰਦੇ ਛੱਡ ਲਾ ਮੋਢਾ ਦੇਣ ਲਈ। ਬੇਹੱਦ ਦੁਖਦਾਈ ਖਬਰ ਅੱਜ ਦੀ ਸਵੇਰ ਸਾਹਿਤ ਪ੍ਰੇਮੀਆਂ ਲਈ ਬੇਹੱਦ ਦੁਖਦਾਇਕ ਹੋਏਗੀ। ਇਹ ਖਬਰ ਵਿਸ਼ਵਾਸ ਕਰਨ ਯੋਗ ਵੀ ਨਹੀਂ ਅਤੇ ਜਦੋਂ ਸੋਸ਼ਲ ਮੀਡੀਆ ਤੇ ਪੋਸਟਾਂ ਪੈਣੀਆਂ ਸ਼ੁਰੂ ਹੋਈਆਂ ਕਿ ਪੰਜਾਬੀ ਸਾਹਿਤ ਦੇ ਆਧੁਨਿਕ ਕਵਿਤਾ ਦੇ ਲੰਬਰਦਾਰ ਪਦਮ ਸ਼੍ਰੀ ਸੁਰਜੀਤ ਪਾਤਰ ਨਹੀਂ ਰਹੇ, ਤਾਂ ਇੱਕਦਮ ਬਹੁਤ ਹੀ ਜ਼ੋਰਦਾਰ ਝਟਕਾ ਲੱਗਾ। ਸੁਰਜੀਤ ਪਾਤਰ, ਜਿਨ੍ਹਾਂ ਦੀ ਸੁਰ, ਆਵਾਜ਼ ਅਤੇ ਖਾਸ ਤੌਰ ਤੇ ਜਿਨ੍ਹਾਂ ਦੇ ਸ਼ਬਦ, ਜਿਨ੍ਹਾਂ ਦੇ ਬੋਲ ਔਰ ਜਿਨ੍ਹਾਂ ਨੇ ਆਧੁਨਿਕ ਕਵਿਤਾ ਨੂੰ ਨਾ ਸਿਰਫ ਅੱਗੇ ਵਧਾਇਆ ਬਲਕਿ ਉਹਨਾਂ ਨੇ ਬਹੁਤ ਹੀ ਹਜ਼ਾਰਾਂ ਸਾਹਿਤ ਪ੍ਰੇਮੀਆਂ ਦੇ ਲਈ ਵੀ ਉਹ ਪ੍ਰੇਰਨਾ ਬਣੇ। ਸਮੁੱਚੇ ਜੇ ਜ਼ਿੰਦਗੀ ਨੂੰ ਉਹਨਾਂ ਦੀ ਦੇਖਿਆ ਜਾਵੇ ਤਾਂ ਸਮੁੱਚੀ ਉਹਨਾਂ ਨੇ ਲਿਖਣਾ ਬਹੁਤ ਦੇਰ ਬਾਅਦ ਸ਼ੁਰੂ ਕੀਤਾ, ਪਰ ਪਹਿਲਾਂ ਨਜ਼ਰ ਪੱਛੀ ਨਜ਼ਰ ਮਾਰਦੇ ਹਾਂ, ਝਾਤ ਮਾਰਦੇ ਉਹਨਾਂ ਦੇ ਜੀਵਨ ਤੇ। ਉਹਨਾਂ ਦਾ ਜਨਮ ਚੌਦਾਂ ਜਨਵਰੀ ਉੱਨੀ ਸੌ ਪੰਤਾਲੀ ਨੂੰ ਕਪੂਰਥਲਾ ਦੇ ਪੱਤਰਕੜਾ ਪਿੰਡ ਦੇ ਵਿੱਚ ਹੁੰਦਾ ਹੈ। ਦੀਦਾਰ ਪਰਦੇਸੀ, ਜਿਨ੍ਹਾਂ ਨੇ ਪਹਿਲੀ ਵਾਰ ਅੰਤਰਰਾਸ਼ਟਰੀ ਪੱਧਰ ਤੇ ਪੰਜਾਬੀ ਗਾਇਕੀ ਨੂੰ ਲੈ ਕੇ ਗਏ ਸੀ, ਉਹ ਉਹਨਾਂ ਦੇ ਕਜ਼ਨ ਬ੍ਰਦਰ ਸਨ। ਉਹਨਾਂ ਨੇ ਰਣਧੀਰ ਕਾਲਜ ਕਪੂਰਥਲਾ ਤੋਂ ਗ੍ਰੈਜੂਏਸ਼ਨ ਕੀਤੀ। ਉਸ ਤੋਂ ਬਾਅਦ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਉਹਨਾਂ ਨੇ ਮਾਸਟਰ ਆਫ ਆਰਟਸ ਕੀਤੀ ਪੰਜਾਬੀ ਦੇ ਵਿੱਚ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ ਉਹ ਪੀ ਐਚ ਡੀ ਕਰਦੇ ਨੇ। ਪਿਛਲੀ ਸਦੀ ਦੇ ਸੱਤਵੇਂ ਦਹਾਕੇ ਦਾ ਉਹ ਇੱਕ ਅਜਿਹਾ ਨਾਂ ਸੀ ਜਿਹੜਾ ਸ਼ਿਵ ਕੁਮਾਰ ਬਟਾਲਵੀ ਤੋਂ ਬਾਅਦ ਸਭ ਤੋਂ ਜ਼ਿਆਦਾ ਪਸੰਦ ਕਰਨ ਵਾਲਾ ਨਾਮ ਸੀ। ਸੁਰਜੀਤ ਪਾਤਰ ਹੁਣਾਂ ਨੇ ਜਿਵੇਂ ਕਿ ਲੇਟ ਕਵਿਤਾ ਲਿਖਣੀ ਸ਼ੁਰੂ ਹੋਈ, ਪਰ ਜੇਕਰ ਉਹਨਾਂ ਦੀਆਂ ਕਵਿਤਾਵਾਂ ਨੂੰ ਦੇਖਿਆ ਜਾਵੇ ਤਾਂ ਉਹਨਾਂ ਵਿੱਚ ਖਾਸ ਗੱਲ ਇਹ ਸੀ ਕਿ ਜਿਸ ਜਿਸ ਵਿੱਚ ਉਸਨੇ ਆਧੁਨਿਕ ਕਵਿਤਾ ਦੀ ਇੱਕ ਇਬਾਰਤ ਲਿਖੀ, ਉੱਥੇ ਨਾਲ ਹੀ ਉਸ ਵੇਲੇ ਦੇ ਯੁੱਗ ਦੇ ਵਿੱਚ ਸੱਤਰ ਦਾ ਦਹਾਕਾ ਨਕਸਲੀ ਲਹਿਰ ਵਿੱਚ ਸੀ। ਹਾਲਾਂਕਿ ਉਹਨਾਂ ਨੂੰ ਪਹਿਲਾਂ ਪਹਿਲਾਂ ਉਸ ਲਹਿਰ ਨਾਲ ਜੋੜਿਆ ਗਿਆ, ਫਿਰ ਉਸ ਤੋਂ ਬਾਅਦ ਉਹ ਲਗਾਤਾਰ ਲਿਖਦੇ ਰਹੇ। ਉਹਨਾਂ ਦੀਆਂ ਕਾਵਿ ਸੰਗ੍ਰਹਿਾਂ ਦੇ ਵਿੱਚ ਹਵਾ ਵਿੱਚ ਲਿਖੇ ਹਰਫ, ਬਿਰਖ ਅਰਜ਼ ਕਰੇ, ਹਨੇਰੇ ਵਿੱਚ ਸੁਲਗਦੀ ਵਰਨਮਾਲਾ, ਲਫ਼ਜ਼ਾਂ ਦੀ ਦਰਖਾਹ, ਪਤਝੜ ਦੀ ਪੰਜੇਬ ਵਰਗੀਆਂ ਬਹੁਤ ਹੀ ਨਾਮਵਰ ਜੋ ਕਿਤਾਬਾਂ ਹੈ ਉਹਨਾਂ ਨੇ ਪੰਜਾਬੀ ਸਾਹਿਤ ਦੀ ਝੋਲੀ ਪਾਈ ਆ। ਸੁਰਜੀਤ ਪਾਤਰ ਹੁਣਾਂ ਨਾਲ ਥੋੜ੍ਹੀ ਜਿਹੀ ਨੇੜਤਾ ਰਹੀ, ਇਸੇ ਲਈ ਅੱਜ ਬੇਹੱਦ ਭਾਵੁਕ ਹਾਂ ਇਸ ਉਹਨਾਂ ਦੀ ਮੌਤ ਦੀ ਖਬਰ ਨੂੰ, ਉਹਨਾਂ ਦੇ ਜਾਣ ਦੀ ਖਬਰ ਨੂੰ, ਉਹਨਾਂ ਦੇ ਤੁਰ ਜਾਣ ਦੀ ਖਬਰ ਨੂੰ ਤੁਹਾਡੇ ਤੱਕ ਪਹੁੰਚਾਉਣ ਲਈ। ਸਭ ਤੋਂ ਪਹਿਲਾਂ ਉੱਨੀ ਸੌ ਪਚਾਨਵੇਂ ਵਿੱਚ ਮੈਂ ਉਹਨਾਂ ਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਕੈਂਪਸ ਦੇ ਗੁਰੂ ਨਾਨਕ ਭਵਨ ਦੇ ਵਿੱਚ ਗਜ਼ਲ ਨੂੰ ਸੁਣਦਿਆਂ ਦੇਖਿਆ ਸੀ। ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਕੋਈ ਬਹੁਤ ਸਿੱਖਿਆ ਹੋਇਆ ਗਾਇਕ ਕਿਸੇ ਗਜ਼ਲ ਨੂੰ ਸੁਣਾ ਰਿਹਾ ਆ। ਉਸ ਵੇਲੇ ਵਿਦਿਆਰਥੀ ਜੀਵਨ ਵਿੱਚ ਪਹਿਲੀ ਵਾਰ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਉਸ ਤੋਂ ਬਾਅਦ ਕਈ ਵਾਰ ਮੌਕੇ ਮਿਲੇ। ਆਖਰੀ ਵਾਰ ਉਹਨਾਂ ਨੂੰ ਮਿਲਿਆ ਮੈਂ ਤਿੰਨ ਮਾਰਚ ਨੂੰ, ਐਸੇ ਤਿੰਨ ਮਾਰਚ ਨੂੰ, ਜਦੋਂ ਕਿ ਕਲੱਬ ਕਵਾਨਾ ਵਿੱਚ ਪ੍ਰੋਫੈਸਰ ਅਵਤਾਰ ਸਿੰਘ ਹੁਣਾਂ ਨੇ ਡਾਕਟਰ ਹਰਦੇਵ ਸਿੰਘ ਸੱਚਰ ਦੀ ਯਾਦ ਵਿੱਚ ਇੱਕ ਕਾਵਿ ਮੇਲਾ ਲਗਾਇਆ ਹੋਇਆ ਸੀ, ਇੱਕ ਕਾਵਿ ਉਤਸਵ ਲਗਾਇਆ ਹੋਇਆ ਸੀ ਔਰ ਸੁਰਜੀਤ ਪਾਤਰ ਉੱਥੇ ਆਏ ਔਰ ਉਹਨਾਂ ਨੇ ਆਪਣੇ ਵਿਚਾਰ ਵੀ ਸਾਂਝੇ ਕੀਤੇ, ਸੱਚਰ ਸਾਹਿਬ ਨਾਲ ਦੀ ਕਵਿਤਾ ਬਾਰੇ ਵੀ ਦੱਸਿਆ ਔਰ ਖਾਸ ਤੌਰ ਤੇ ਉਹਨਾਂ ਨੇ ਆਉਣ ਵਾਲੇ ਜੋ ਲੇਖਕ ਹੈ ਉਹਨਾਂ ਨੂੰ ਵੀ ਦੱਸਿਆ ਕਿ ਕਿਵੇਂ ਕਵਿਤਾ ਨੂੰ ਜੀਆ ਜਾ ਸਕਦਾ ਹੈ।
ਦੋ ਉਹਨਾਂ ਦੇ ਸਪੁੱਤਰ ਸਨ, ਅੰਕੁਰ ਇਸ ਵੇਲੇ ਬਾਹਰ ਹੈ, ਉਹਨਾਂ ਦਾ ਅੰਤਮ ਸੰਸਕਾਰ ਉਸ ਦੇ ਆਉਣ ਤੋਂ ਬਾਅਦ ਹੀ ਕੀਤਾ ਜਾਏਗਾ, ਔਰ ਦੂਸਰਾ ਮਨਰਾਜ, ਜੋ ਕਿ ਗਜ਼ਲ ਗਾਇਕੀ ਵੀ ਉਹਨਾਂ ਦੀ ਕਰਦਾ ਹੈ, ਉਹਨਾਂ ਦੇ ਬਹੁਤ ਸਾਰੇ ਅ, ਗੀਤਾਂ ਨੂੰ ਉਸਨੇ ਗਜ਼ਲ ਵਿੱਚ ਪਰੋਇਆ। ਸੋ ਕੁੱਲ ਮਿਲਾ ਕੇ ਅੱਜ ਦਾ ਬੇਹੱਦ ਦੁੱਖ ਭਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੁਰਜੀਤ ਪਾਤਰ, ਜਿਹੜੇ ਕਿ ਪੰਜਾਬੀ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਉਹਨਾਂ ਨੇ ਕਾਰਜ ਕੀਤਾ, ਪ੍ਰੋਫੈਸਰ ਹੈ, ਉਸ ਤੋਂ ਬਾਅਦ ਗੁਰੂ ਗ੍ਰੰਥ ਵਰਲਡ ਯੂਨੀਵਰਸਿਟੀ ਦੇ ਵਿੱਚ ਵੀ ਉਹ ਜੁੜੇ ਰਹੇ, ਬਹੁਤ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ ਉਹ ਅ, ਜਾਂਦੇ ਰਹੇ। ਔਰ ਇੱਕ ਵੱਡੀ ਗੱਲ ਜਿਹੜੀ ਤੁਹਾਨੂੰ ਦੱਸਦੇ ਹਾਂ ਕਿ ਕੱਲ੍ਹ ਵੀ ਉਹ ਅ, ਜਿਵੇਂ ਦੱਸਿਆ ਜਾ ਰਿਹਾ ਹੈ ਕਿ ਰਾਮਪੁਰਾ ਫੂਲ ਦੇ ਵਿੱਚ ਇੱਕ ਪ੍ਰੋਗਰਾਮ ਸੀ, ਉਸ ਤੋਂ ਵਾਪਸ ਆਏ ਔਰ ਰਾਤ ਨੂੰ ਸੁੱਤੇ, ਪਰ ਸਵੇਰੇ ਉਹਨਾਂ ਦੀ ਜਾਗ ਨਹੀਂ ਖੁੱਲੀ ਔਰ ਉਹ ਇਸ ਦੁਨੀਆ ਤੋਂ ਚਲੇ ਗਏ। ਸੋ ਬੇਹੱਦ ਹੀ ਭਾਵਪੂਰਨ ਪਲ, ਇੱਕ ਬਹੁਤ ਹੀ ਵਿਨਮਰ ਸ਼ਰਧਾਂਜਲੀ ਪੰਜਾਬੀ ਕਵਿਤਾ ਦੇ ਉਸਰੀਏ, ਪੰਜਾਬੀ ਕਵਿਤਾ ਦੇ ਨਿਰਮਾਤਾ, ਪੰਜਾਬੀ ਕਵਿਤਾ, ਆਧੁਨਿਕ ਕਵਿਤਾ ਦੇ ਆਲੰਬਰਦਾਰ ਸੁਰਜੀਤ ਪਾਤਰ ਸਾਡੇ ਵਿਚਕਾਰ ਨਹੀਂ ਰਹੇ।